NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜਦੋਂ ਤੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ, ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦੇਣ ਦੇ ਲਗਾਤਾਰ ਐਲਾਨ ਕੀਤੇ ਜਾ ਰਹੇ ਆ, ਪਰ ਹਕੀਕਤ ਦੇ ਵਿੱਚ ਕਿਸਾਨਾਂ ਨੂੰ ਮੋਟਰਾਂ ਵਾਲੀ ਸਪਲਾਈ, ਬਿਜਲੀ ਦੀ ਸਪਲਾਈ ਜਿਹੜੀ ਲਗਾਤਾਰ ਨਹੀਂ ਮਿਲ ਰਹੀ। ਇਸ ਤੋਂ ਦੁਖੀ ਹੋ ਗਏ ਅੱਜ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੀਹਲੇਵਾਲਾ ਦੇ ਨਿਵਾਸੀ ਆ ਜਿਹੜੇ ਸਾਦਿਕ ਦੇ ਬਿਜਲੀ ਘਰ ਪਹੁੰਚੇ। ਅਣ ਐਲਾਨੇ ਕੱਟਾਂ ਤੋਂ ਦੁਖੀ ਹੋ ਗਏ। ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਲਗਾਤਾਰ ਨਿਰਵਿਘਨ 8 ਘੰਟੇ ਬਿਜਲੀ ਦਿੱਤੀ ਜਾਵੇ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜੋ ਬਿਜਲੀ ਮਹਿਕਮੇ ਨੇ ਪ੍ਰਾਈਵੇਟ ਬੰਦੇ ਰੱਖੇ ਹੋਏ ਆ, ਉਹਨਾਂ ਦੇ ਕੰਮਾਂ ਨੂੰ ਕਰਨ ਨੂੰ ਲੈ ਕੇ ਕਿਸੇ ਵੀ ਤਕਨੀਕੀ ਕਾਰਨ ਦੇ ਵਿੱਚ ਕੋਈ ਫਾਲਟ ਪੈਂਦਾ ਤਾਂ ਉਸ ਫਾਲਟ ਨੂੰ ਠੀਕ ਕਰਨ ਵਾਸਤੇ ਪਿੰਡ ਵਾਸੀਆਂ ਤੋਂ ਪੈਸਿਆਂ ਦੀ ਮੰਗ ਕਰਦੇ ਆ। ਹੋਰ ਜਾਣਕਾਰੀ ਦਿੰਦੇ ਆ ਪਿੰਡ ਦੇ ਮੌਜੂਦਾ ਸਰਪੰਚ ਵਿੱਕੀ ਧਾਲੀਵਾਲ ਸਮੇਤ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਦੱਸ ਦਿਓ ਜੀ।
ਹਾਂਜੀ ਸਰਪੰਚ ਸਾਹਿਬ, ਕੀ ਗੱਲ ਆ ਵੀ ਸਭ ਬਿਜਲੀ ਘਰ ਸਾਦਿਕ ਪਹੁੰਚੇ ਹੋ, ਸਾਰਾ ਪਿੰਡ ਹੀ ਹੱਥ ਖੜੇ ਕਰੀ ਬੈਠਾ ਇੱਥੇ ਤੇ?
ਸਾਡੇ ਬਿਜਲੀ ਵਾਲਾ ਫੀਡਰ ਜਿਹੜਾ ਖੇਤਾਂ ਦੀ ਲਾਈਟ ਹੈ ਜੀ, ਉਹਦੀ ਪ੍ਰੋਬਲਮ ਬਹੁਤ ਵੱਡੀ ਹੈ ਜੀ, ਕਿਉਂਕਿ ਜਿਹੜੀ ਇਹ 8 ਘੰਟਿਆਂ ਦਾ ਸ਼ਡਿਊਲ ਇਹਨਾਂ ਨੇ ਬਣਾਇਆ ਬਿਜਲੀ ਮਹਿਕਮੇ ਨੇ ਜੀ, ਸਾਡੇ 2 ਘੰਟੇ ਲਾਈਟ ਆਉਂਦੀ ਹੈ ਜੀ, ਬਾਕੀ ਘੰਟੇ ਇਹ ਕਹਿੰਦੇ ਤੇ ਪਾਵਰ ਕੱਟ ਹੈ ਜੀ। 2 ਘੰਟਿਆਂ ਨਾਲ ਨਾ ਤਾਂ ਕੋਈ ਵਾਹਣ ਭਰਦਾ ਜੀ, ਨਾ ਸਾਡਾ ਝੋਨਾ ਲੱਗਦਾ ਜੀ। 2 ਘੰਟੇ ਪਾਵਰ ਕੱਟ, ਕੱਲਾ ਲਾਈਟ ਛੱਡ ਕੇ ਫਿਰ ਕਹਿੰਦੇ ਪਾਵਰ ਕੱਟ ਆ, ਮੁੜ ਕੇ 2 ਘੰਟੇ ਫੇਰ ਛੱਡ ਦਿੰਦੇ ਆ ਜੀ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਝੋਨਾ ਨਹੀਂ ਲੱਗਦਾਗਾ। 2-2 ਘੰਟਿਆਂ ਲਾਈਟਾਂ ਨਾਲ ਕੋਈ ਝੋਨੇ ਦਾ ਕੋਈ ਹੱਲ ਨਹੀਂ ਹੁੰਦਾ ਜੀ। ਅਸੀਂ ਇਸੇ ਕਰਕੇ ਇੱਥੇ ਦਫ਼ਤਰ ਆਏ ਸੀਗੇ ਜੀ, ਜਈ ਸਾਹਿਬ ਨੂੰ ਵੀ ਮਿਲੇ ਆ। ਜਈ ਸਾਹਿਬ ਨੂੰ ਅਸੀਂ ਪ੍ਰੋਬਲਮ ਦੱਸੀ ਹੈ ਜੀ। ਜਈ ਸਾਹਿਬ ਅੱਗੋਂ ਕਹਿੰਦੇ ਪਾਵਰ ਕੱਟ ਜਿਹੜਾ ਮਗਰੋਂ ਆਇਆ ਜੀ, ਅਸੀਂ ਕੁਝ ਕਰ ਨਹੀਂ ਸਕਦੇ ਇਹਦੇ ਵਿੱਚ ਜੀ। ਪਰ ਹਜੇ ਜਿਹੜਾ ਕਿ ਹੋਰਾਂ ਪਿੰਡਾਂ ਦੀ ਲਾਈਟ ਬਹੁਤ ਸਹੀ ਚੱਲਦੀ ਹੈ ਜੀ, ਕੋਈ ਫਾਲਟ ਨਹੀਂ ਪੈਂਦਾ, 8 ਘੰਟੇ ਲਾਈਟ ਪੂਰੀ ਚੱਲਦੀ ਹੈ। ਪਰ ਬੀਹਲੇ ਵਾਲਾ ਫੀਡਰ ਆ ਜਿਹੜਾ, ਇਹਦੇ ਨਾਲ ਦੋ ਤਿੰਨ ਫੀਡਰ ਹੋਰ ਆ, ਇਹ ਲਾਈਟ 'ਚ ਪ੍ਰੋਬਲਮ ਆਉਂਦੀ ਹੈ, ਥਾਂ ਥਾਂ ਤੇ ਫਾਲਟ ਪੈਂਦਾ ਜੀ। ਜਦੋਂ ਫਾਲਟ ਪੈਂਦਾ, ਇਹਨਾਂ ਨੇ ਜਿਹੜੇ ਪ੍ਰਾਈਵੇਟ ਮੁੰਡੇ ਰੱਖੇ ਆ ਜੀ, ਜਦੋਂ ਉਹਨਾਂ ਨੂੰ ਫੋਨ ਲਾਉਣੇ ਆ, ਉਹ ਵੀ ਨਹੀਂ ਆਉਂਦੇ ਜੀ। ਉਹ ਉਦੋਂ ਆਉਂਦੇ ਆ ਜਦੋਂ ਲਾਈਟ ਲੰਘ ਜਾਂਦੀ ਹੈ ਜੀ। ਇਹੀ ਸਭ ਤੋਂ ਵੱਡੀ ਪ੍ਰੋਬਲਮ ਆ ਸਾਡੀ।
ਇੱਕ ਤੁਸੀਂ ਪੈਸੇ ਦੀ ਮੰਗ ਕਹਿ ਰਹੇ ਸੀ, ਪੈਸੇ ਦੀ ਮੰਗ ਕਰਦੇ ਜਦੋਂ ਆਉਂਦੇ ਉਹ?
ਇਹ ਜਿਹੜੇ ਇਹਨਾਂ ਨੇ ਮਹਿਕਮੇ ਵਾਲੇ ਨੇ ਮੁੰਡੇ ਰੱਖੇ ਜੀ, ਤਨਖਾਹ ਦੇਣੀ ਹੁੰਦੀ ਇਹਨਾਂ ਨੇ ਉਹਨਾਂ ਨੂੰ ਜੀ। ਜਦੋਂ ਅਸੀਂ ਫਾਲਟ ਕਰਕੇ ਉਹਨਾਂ ਨੂੰ ਸੱਦਦੇ ਆ, ਉਹ ਪੈਸਿਆਂ ਦੀ ਡਿਮਾਂਡ ਸਾਡੇ ਤੋਂ ਕਰਦੇ ਆ ਜੀ ਉਲਟਾ।
ਕਿੰਨੇ ਕਿੰਨੇ ਪੈਸੇ ਮੰਗਦੇ ਆ?
ਪੈਸੇ ਉਹ ਫੇਸ ਪਾਉਣ ਦੇ 500 ਰੁਪਈਆ ਮੰਗ ਲੈਂਦੇ ਆ ਜੀ। ਠੀਕ ਆ, ਟਰਾਂਸਫਾਰਮਰ ਰੱਖਣ ਦਾ 3-3 ਹਜ਼ਾਰ ਰੁਪਈਆ ਮੰਗ ਲੈਂਦੇ ਆ ਜੀ। ਹੁਣ ਅਸੀਂ ਜੇ ਆਪਦੇ ਕੋਲੋਂ ਪੈਸੇ ਦੇਈਏ, ਅਸੀਂ ਤਾਂ ਹਾਲਾਂਕਿ ਉਹਨਾਂ ਦੇ ਨਾਲ ਵੀ ਲੱਗਦੇ ਆ ਜੀ। ਇਹ ਮਹਿਕਮੇ ਦਾ ਕੰਮ ਆ, ਮਹਿਕਮੇ ਨੇ ਬੰਦੇ ਰੱਖੇ ਆ ਜੀ, ਇਹਨਾਂ ਦਾ ਫਰਜ਼ ਬਣਦਾ ਉਹਨਾਂ ਨੂੰ ਤਨਖਾਹ ਦੇਣਾ ਜੀ। ਪਰ ਉਹਨਾਂ ਦੀ ਵੀ ਮਜਬੂਰੀ ਆ, ਉਹਨਾਂ ਨੂੰ ਤਨਖਾਹ ਮੌਕੇ ਸਿਰ ਦਿੰਦੇ ਨਹੀਂ ਜੀ। ਉਹ ਇਸੇ ਕਰਕੇ ਵਿੱਚੋਂ ਮੁੰਡੇ ਹਟ ਵੀ ਗਏ। ਪਰ ਇਹ ਸਭ ਤੋਂ ਵੱਡੀ ਪ੍ਰੋਬਲਮ ਆ ਜੀ, ਜੇ ਉੱਥੇ ਮਹਿਕਮੇ ਨੇ ਮੁੰਡੇ ਰੱਖੇ ਆ, ਜੇ ਉਹ ਕੰਮ ਨਾ ਕਰਨਗੇ ਤਾਂ ਪ੍ਰੋਬਲਮ ਸਭ ਤੋਂ ਵੱਡੀ ਇਹ ਜਿਹੜੀ ਫਾਲਟ ਪੈਂਦੀ ਆ, ਇਹ ਸਭ ਤੋਂ ਵੱਡਾ ਮਤਲਬ ਨੁਕਸਾਨ ਹੁੰਦਾ, ਸਾਡਾ ਝੋਨਾ ਨਹੀਂ ਲੱਗਦਾ ਜੀ।
ਐਸਡੀਓ ਸਾਹਿਬ ਨਾਲ ਤੁਸੀਂ ਗੱਲ ਕੀਤੀ ਫੋਨ ਤੇ?
ਐਸਡੀਓ ਸਾਹਿਬ ਕਹਿੰਦੇ ਆ ਜੀ ਹੱਲ ਹੋਊਗਾ ਤੁਹਾਡਾ ਜੀ, ਕਹਿੰਦੇ ਅਸੀਂ ਗੱਲ ਕਰਦੇ ਆ, ਕਹਿੰਦੇ ਜੇਈ ਸਾਹਿਬ ਨੂੰ ਵੀ ਕਹਿੰਦੇ ਆ ਤੇ ਜਿਹੜੇ ਮੁੰਡੇ ਰੱਖੇ ਆ, ਜੇ ਉਹ ਫੋਨ ਲਾਉਣੇ ਆ ਤਾਂ ਟਾਈਮ ਸਿਰ ਪਹੁੰਚਿਆ ਕਰਨਗੇ। ਸਾਨੂੰ ਉਹਨਾਂ ਨੇ ਕਿਹਾ ਵੀ ਇੱਕ ਦੋ ਦਿਨ ਦੋ ਸਾਨੂੰ, ਮੁੰਡੇ ਇੱਕ ਦੋ ਹੋਰ ਵੀ ਰੱਖਦੇ ਆ।
ਉਹਦਾ ਗਾਂਹ ਦੀ ਗਾਂਹ ਨੰਬਰ ਦੇਈ ਜਾਂਦੇ ਰਹਿੰਦੇ ਜਿਹਦਾ ਹੁਣ ਜੇ ਇੱਕ ਬੰਦੇ ਨੂੰ ਫੋਨ ਲਾਤਾ, ਉਹਨੇ ਦੂਜੇ ਦਾ ਨੰਬਰ ਦੇਣਾ, ਉਹਦੇ ਨਾਲ ਗੱਲ ਕਰ ਲਓ, ਉਹਨੇ ਗਾਂਹ ਦੂਜੇ ਦਾ ਨੰਬਰ ਦੇਣਾ, ਉਹਦੇ ਨਾਲ ਗੱਲ ਕਰ ਲਓ।
ਗਾਂਹ ਦੀ ਗਾਂਹ ਨੰਬਰ ਹੀ ਦਿੱਤੇ ਜਾਂਦੇ, ਕੰਮ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ ਜੀ। ਜੇ ਕੋਈ ਫਾਲਟ ਪੈਂਦਾ ਉਹ ਨਿਕਲਦਾ ਨਹੀਂ, ਬੰਦੇ ਉਦੋਂ ਆਉਂਦੇ ਆ ਜਦੋਂ ਲਾਈਟ ਚਲੀ ਜਾਂਦੀ ਆ ਜੀ।
ਸਾਡੇ ਪਿੰਡ ਇੱਕ ਹੀ ਬੰਦਾ ਜਿਹੜਾ ਕੰਮ ਕਰਨ ਵਾਲਾ ਸਹੀ ਆ, ਦੂਜੇ ਸਾਰੇ ਉਵੇਂ ਹੀ ਆ ਜੀ, ਕੋਈ ਨਹੀਂ ਆਉਂਦਾ, ਕੋਈ ਨਾ ਕੁਛ ਸੁਣਦਾ ਕਿਸੇ ਦੀ ਕੋਈ ਗੱਲ।
ਇਹ ਬਿਜਲੀ ਮਹਿਕਮਾ ਲੋਲੀਪੌਪ ਦਿੰਦਾ ਜੀ ਇਕੱਲੇ, ਇਹਨਾਂ ਕੋਲ ਕੁਛ ਨਹੀਂ। 2 ਘੰਟੇ ਲਾਈਟ ਤੋਂ ਬਾਅਦ ਦੱਸੋ ਵੀ ਕਿਸਾਨ ਦਾ ਇਹ ਕਿਵੇਂ ਸਰੂਗਾ ਜੀ? 8 ਘੰਟੇ ਸਾਨੂੰ ਜਿਹੜੀ ਲਾਈਟ ਸਾਡੀ ਬਣਦੀ ਕਾਗਜ਼ਾਂ ਦੇ ਵਿੱਚ, 8 ਘੰਟੇ ਸਾਡੀ ਲਾਈਟ ਸਾਨੂੰ ਮਿਲ ਨਹੀਂ ਰਹੀ ਕਿਸਾਨ ਨੂੰ।
ਇਹਨਾਂ ਦਾ ਮਸਲਾ ਕੀ ਹੈ ਜੀ, ਇਹਨਾਂ ਨੇ ਵੋਟਾਂ ਤੋਂ ਪਹਿਲਾਂ ਲਾਈਟ ਦਿੱਤੀ 12-12 ਘੰਟੇ ਜੀ ਵੋਟਾਂ ਕਰਕੇ। ਹੁਣ ਵੋਟਾਂ ਤੋਂ ਵਾਂਝੇ ਹੋ ਗਏ ਆ, ਹੁਣ ਲਾਈਟ 8 ਘੰਟੇ ਸ਼ਡਿਊਲ ਦੇ ਹਿਸਾਬ ਨਾਲ ਜਿਹੜੀ ਬਣਦੀ ਉਹ ਵੀ ਨਹੀਂ ਦਿੰਦੀ।
ਦਿਨੇ ਸਾਡੀ ਕਦੇ ਲਾਈਟ ਚੱਲੇ ਹੋਈ ਨਹੀਂ।
ਤੇ ਕੋਈ ਗੱਲ ਨਹੀਂ, 2027 ਦੀਆਂ ਚੋਣਾਂ ਵੀ ਆਉਣ ਵਾਲੀਆਂ, ਜੇ ਅੱਜ ਸਾਡੇ ਨਾਲ ਬਦਲਾਖੋਰੀ ਕੱਢਦੇ ਤੇ 2027 ਦੀਆਂ ਚੋਣਾਂ ਦੇ ਵਿੱਚ ਫਿਰ ਜਮਾਂ ਪੱਤਾ ਸਾਫ਼ ਹੋ ਜੂ।
ਚੋਣਾਂ ਤਾਂ ਸਰਪੰਚੀ ਦੀਆਂ ਵੀ ਆ ਗਈਆਂ ਅਗਲੇ ਮਹੀਨੇ।
ਬਿਲਕੁਲ ਆ ਗਈਆਂ ਚੋਣਾਂ, ਸਾਡੇ ਧਿਆਨ ਦੇ ਵਿੱਚ ਆ ਸਾਰਾ ਕੁਝ। ਜਿਹੜਾ ਕੁਝ ਸਾਡੇ ਨਾਲ ਅੱਜ ਕਿਸਾਨ ਨਾਲ ਹੁੰਦਾ ਹੈ, ਅੰਨਦਾਤਾ ਹੈ ਕਿਸਾਨ ਆ, ਜੇ ਅੱਜ ਇਹ ਦੁੱਖ ਭੋਗਦਾ ਫਿਰਦਾ ਤੇ ਫਿਰ ਸਾਥੋਂ ਮਤਲਬ ਖਾ ਕੇ ਸਾਡਾ ਵੇਖ ਕੇ ਸਾਰਾ ਕੁਝ ਇਹ ਸਾਨੂੰ ਕੁਝ ਦੇ ਨਹੀਂ ਰਿਹਾ, ਅਸੀਂ ਇਹਨਾਂ ਨੂੰ ਕੀ ਦੇ ਦੇਂਗੇ ਮੁੜ ਕੇ?
ਇੱਕ ਜੀ ਸ਼ਡਿਊਲ ਗਲਤ ਆ ਸਾਡੇ, ਸ਼ਡਿਊਲ ਦਿਨ ਸਮੇਂ ਲਾਈਟ ਨਹੀਂ ਚੱਲਦੀ ਜੀ। ਜਿਵੇਂ
ਕਿੰਨੇ ਵਜੇ ਦਾ ਟਾਈਮ ਹੈ ਤੁਹਾਡਾ ਵਾਰੀ ਦਾ?
ਇੱਕ 4 ਤੋਂ 12 ਤੇ 12 ਤੋਂ 8।
ਕੋਈ ਟਾਈਮ ਨਹੀਂ ਜੀ, ਕੋਈ ਟਾਈਮ ਨਹੀਂ। ਤੜਕੇ ਸਾਡੀ 4 ਵਜੇ ਸੀ, ਮੁੜ ਕੇ 6:45 ਛੱਡੀ, 6:45 ਤੋਂ 11:45 ਕੱਟ ਲਈ। ਦੱਸੋ ਕਿਹੜੇ ਟਾਈਮ ਲੇਬਰ ਆ ਜਿਹੜੀ, ਉਹਨੂੰ ਅਸੀਂ ਕਿਵੇਂ ਬਹਾਈਏ? ਉਹ ਵੀ ਆ 20-20 ਜਾਣੇ ਆ। ਜੇ ਅਸੀਂ ਚਾਰ ਕਨਾਲਾਂ ਥਾਂ ਭਰਾਂਗੇ ਤਾਂ ਉਹਨਾਂ ਨੂੰ ਕਿਵੇਂ ਦਿਹਾੜੀ ਪਊਗੀ? ਇਹ ਚ ਲੇਬਰ ਦਾ ਬੜਾ ਨੁਕਸਾਨ ਆ ਜੀ। ਲੇਬਰ ਭਾਜੂਗੇ, ਅਸੀਂ ਕਿੱਥੋਂ ਲਵਾਵਾਂਗੇ?
ਤੁਹਾਡੇ ਜੇਈ ਕੌਣ ਆ ਤੁਹਾਡੇ ਜੀ?
ਜੇ ਅਵਤਾਰ ਸਿੰਘ।
ਜਗਤਾਰ ਸਿੰਘ।
ਜਗਤਾਰ ਸਿੰਘ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਚ ਆਪਦਾ ਵੀ ਨੁਕਸਾਨ ਆ, ਪਾਣੀ ਸੁੱਕ ਜਾਂਦਾ, ਮੁੜ ਕੇ ਫੇਰ ਛੱਡੀਦਾ।
ਹਾਂ ਬਿਲਕੁਲ ਜੀ।
ਤੇ ਲੇਬਰ ਫੇਰ ਸਾਨੂੰ ਆਂਹਦੇ ਸਾਨੂੰ ਪਾਣੀ ਦਿਓ, ਨਾ ਕੋਈ ਜਨਰੇਟਰ ਦਾ ਪ੍ਰਬੰਧ ਆ,
ਡੀਜ਼ਲ ਮਹਿੰਗਾ ਜੀ।
ਮਹਿੰਗਾ ਜੀ।
ਡੀਜ਼ਲ ਮਹਿੰਗਾ, ਕਿਸਾਨ ਦੇ ਵੱਸ ਦੀ ਗੱਲ ਹੀ ਨਹੀਂ।
ਜੇ ਹੁਣ ਕਿੱਲਾ ਪਾਣੀ ਦਾ ਭਰਨਾ, ਡੀਜ਼ਲ ਜਨਰੇਟਰ ਚਲਾ ਕੇ ਭਰਾਂਗੇ ਤਾਂ ਜੀ 25-30 ਲੀਟਰ ਤੇਲ ਬਚੂਗਾ ਜੀ।
ਚਲੋ ਅਸੀਂ ਮੰਨਦੇ ਹਾਂ ਵੀ ਗਰਮੀ ਦੇ ਕਾਰਨ ਲਾਈਟ ਘਟ ਗਈ, ਘੱਟੋ ਘੱਟ ਜੇ 8 ਨਹੀਂ ਤਾਂ 6 ਤਾਂ ਸਾਨੂੰ ਦੇਣ ਨਾ, ਉਹ ਵੀ ਲਗਾਤਾਰ ਤਾਂ ਦੇਣ ਨਾ।
ਨਹਿਰਾਂ ਕੱਸੀਆਂ ਦਾ ਪਾਣੀ?
ਨਹਿਰ ਦਾ ਪਾਣੀ ਹੈਗਾ ਜੀ, ਨਹਿਰ ਦਾ ਪਾਣੀ ਹੈਗਾ।
ਮੇਨ ਮਤਲਬ ਤਾਂ ਸਾਡਾ ਹੁਣ ਇਹ ਹੈ ਜੀ ਇੱਥੇ ਆਉਣ ਦਾ, ਜਿਹੜੇ ਇਹਨਾਂ ਨੇ ਮੁੰਡੇ ਰੱਖੇ ਆ ਜੀ, ਉਹ ਟਾਈਮ ਸਿਰ ਸਹੀ ਤਰੀਕੇ ਨਾਲ ਕੰਮ ਕਰਨ। ਅਸੀਂ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਆ। ਕੋਈ ਖੰਭੇ ਤੇ ਕੋਈ ਪ੍ਰੋਬਲਮ ਪੈਂਦੀ ਹੈ, ਅਸੀਂ ਨਾਲ ਲੱਗ ਕੇ ਕੰਮ ਕਰਾਉਣ ਨੂੰ ਤਿਆਰ ਆ।
ਠੀਕ ਹੈ।
ਮੇਨ ਸਾਡਾ ਪ੍ਰੋਬਲਮ ਇਹ ਆ ਵੀ ਜਿਹੜੇ ਇਹਨਾਂ ਨੇ ਮੁੰਡੇ ਰੱਖੇ, ਉਹ ਸਹੀ ਤਰੀਕੇ ਨਾਲ ਕੰਮ ਕਰਨ।
ਧੰਨਵਾਦ ਜੀ। ਹਾਂਜੀ ਜੇਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਬੀਲੇ ਵਾਲੇ ਦੇ ਨਿਵਾਸੀ ਹੈ ਜਿਹੜੇ ਤੁਹਾਡੇ ਕੋਲ ਬਿਜਲੀ ਗ੍ਰਿਡ ਦੇ ਵਿੱਚ ਆਏ ਸੀ ਬਿਜਲੀ ਦੀ ਸ਼ਾਰਟੇਜ ਨੂੰ ਲੈ ਕੇ ਖੇਤਾਂ ਦੀ।
ਇਹ ਕੁਦਰਤੀ ਆਫਤ ਆ ਜੀ, ਗਰਮੀ ਬਹੁਤ ਪੈ ਰਹੀ ਹੈ, ਮੀਂਹ ਪਿਆ ਨਹੀਂ ਗਾ, ਬਿਜਲੀ ਦੀ ਡਿਮਾਂਡ ਵੱਧ ਗਈ ਹੈ ਜੀ। ਉਸ ਕਰਕੇ ਪਿੱਛੋਂ ਪੀਸੀ ਪਟਿਆਲਾ ਤੋਂ ਪਾਵਰ ਕੱਟ ਆਉਂਦੇ ਆ। ਪਾਵਰ ਕੱਟ ਦੀ ਵਜ੍ਹਾ ਨਾਲ ਜਿਹੜੀ ਬਿਜਲੀ ਆ, ਕੱਲ੍ਹ ਵੀ ਮੈਨੂੰ ਲੱਗਦੀ 8 ਘੰਟਿਆਂ ਤੋਂ 4-5 ਘੰਟੇ ਮਿਲੀ ਹੈ। ਜ਼ਿਮੀਂਦਾਰਾਂ ਦਾ ਝੋਨਾ ਲਾਇਆ, ਉਹ ਤਕਲੀਫ 'ਚ ਆ, ਤਕਲੀਫ ਦੇ ਮਾਰੇ ਰੌਲਾ ਪਾਉਂਦੇ ਆ, ਰੌਲਾ ਪਾਉਣਾ ਹੀ ਉਹਨਾਂ ਦਾ।
ਉਹਨਾਂ ਦਾ ਸਮਾਂ ਵੀ ਜਿਹੜਾ 8 ਘੰਟਿਆਂ ਦੇ ਵਿੱਚੋਂ 2 ਘੰਟੇ ਲਾਈਟ ਆਉਂਦੀ ਆ।
ਨਹੀਂ ਨਹੀਂ, ਦੋ ਨਹੀਂ ਜੀ। ਇਹ ਜ਼ਿਆਦਾ ਪਤਾ ਤਾਂ ਗ੍ਰਿਡ ਵਾਲਿਆਂ ਨੂੰ ਆ, ਕਿਉਂਕਿ ਉਹਨਾਂ ਦਾ ਮਿੰਟ ਮਿੰਟ ਦਾ ਟਾਈਮ ਨੋਟ ਹੁੰਦਾ ਜੀ। ਹਰ ਹਰ ਸਮਾਂ ਜਦੋਂ ਲਾਈਟ ਜਾਂਦੀ ਆ ਜਾਂ ਵਾਪਸ ਜਾਂਦੀ ਜਾਂ ਆਉਂਦੀ ਆ, ਉਹਨਾਂ ਕੋਲੇ ਮਿੰਟ ਮਿੰਟ ਨੋਟ ਬਣੀ, ਲੌਗ ਸ਼ੀਟ ਬਣੀ ਹੋਈ ਹੈ। ਪਰ ਸਾਨੂੰ ਲੱਗਦਾ ਵੀ ਕੱਲ 4 4.5 ਘੰਟੇ ਸਪਲਾਈ ਮਿਲੀ ਹੈ। ਤੇ ਜਿਵੇਂ ਪੀਸੀ ਪਟਿਆਲਾ ਤੋਂ ਹੁਕਮ ਆਉਂਦਾ, ਉਹ ਸਾਨੂੰ ਮੰਨਣਾ ਪੈਂਦਾ, ਸਾਨੂੰ ਵੀ ਪੀਸੀਜੀਐਲ ਵਾਲਿਆਂ ਨੂੰ ਵੀ।
ਇਹ ਕੱਟ ਆ ਜਿਹੜੇ ਪਟਿਆਲਾ ਤੋਂ ਲੱਗ ਰਹੇ ਆ?
ਹਾਂਜੀ, ਇਹ ਪਟਿਆਲੇ ਤੋਂ ਲੱਗਦੇ ਆ, ਪੀਸੀ ਪਟਿਆਲਾ ਤੋਂ।
ਉਮੀਦ ਆ ਸੁਧਾਰ ਹੋਵੇ।
ਤੇ ਉਮੀਦ ਆ ਜਲਦੀ ਸੁਧਾਰ ਹੋਣ ਦੀ, ਤੇ ਬਾਕੀ ਮੀਂਹ ਪੈ ਜੇ, ਪ੍ਰਮਾਤਮਾ ਜਲਦੀ ਪਾ ਦੇਵੇ ਤਾਂ ਸੁਧਾਰ ਹੋ ਹੀ ਜਾਣਾ।
Thank you.
ਪ੍ਰਸ਼ਾਸਨ।